ਜਾ ਸਕਦੀ ਹੈ। ਸੋਰਸਸ ਤੋਂ ਸਭ ਤੋਂ ਵੱਡੀ ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਅੱਜ ਸ਼ਾਮ ਪੰਜ ਵਜੇ ਸੋਰਸਸ ਦੇ ਹਵਾਲੇ ਤੋਂ ਜਾਣਕਾਰੀ ਮਿਲ ਪਾ ਰਹੀ ਹੈ ਕਿ ਇਹ ਪੰਜ ਨਵੇਂ ਨਾਮ, ਨਵੇਂ ਚਿਹਰੇ ਸੀਐਮ ਮਾਨ ਦੀ ਵਜ਼ਾਰਤ ਦੇ ਵਿੱਚ ਸ਼ਾਮਲ ਹੋਣਗੇ, ਕੈਬਨਿਟ ਟੀਮ ਦੇ ਵਿੱਚ ਸ਼ਾਮਲ ਹੋਣਗੇ। ਅੱਜ ਸ਼ਾਮ ਕਰੀਬ ਪੰਜ ਵਜੇ ਦੇ ਸਮਾਂ ਮਿਲਿਆ ਹੈ, ਰਾਜਪਾਲ ਗੁਲਾਬ ਚੰਦ ਕਟਾਰੀਆ ਹੁਣਾਂ ਦੇ ਨਾਲ ਮਿਲ ਕੇ ਤੇ ਸਹੁੰ ਚੁੱਕ ਸਕਦੇ ਨੇ। ਤੁਹਾਨੂੰ ਜਾਣਕਾਰੀ ਦਿੰਨੇ ਆ ਕਿ ਕਿਹੜੇ ਉਹ ਪੰਜ ਨਵੇਂ ਚਿਹਰੇ ਨੇ ਜਿਹੜੇ ਸੀਐਮ ਮਾਨ ਦੀ ਕੈਬਨਿਟ ਦੇ ਵਿੱਚ ਸ਼ਾਮਲ ਹੋਣਗੇ ਔਰ ਕਿਹੜਾ ਮੰਤਰਾਲੇ ਕਿਸ ਮੰਤਰੀ ਨੂੰ ਦਿੱਤਾ ਜਾ ਸਕਦਾ ਔਰ ਕਿਹੜੇ-ਕਿਹੜੇ ਮੰਤਰਾਲੇ ਹੁਣ ਤੱਕ ਜਿਹੜੇ ਖਾਲੀ ਹੋ ਚੁੱਕੇ ਨੇ। ਤਾਂ ਤੁਹਾਨੂੰ ਕੱਲੀ-ਕੱਲੀ ਜਾਣਕਾਰੀ ਦਿੰਨੇ ਆ, ਫੋਟੋਆਂ ਦੇ ਜ਼ਰੀਏ ਤੁਹਾਨੂੰ ਸਮਝਾਉਣ ਦੀ ਵੀ ਕੋਸ਼ਿਸ਼ ਕਰਦੇ ਆ। ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਆ ਅਨਮੋਲ ਗਗਨ ਮਾਨ ਹੁਣਾਂ ਦੀ, ਜਿਨ੍ਹਾਂ ਨੇ ਆਪਣਾ ਅਸਤੀਫਾ ਦੇ ਦਿੱਤਾ ਹੈ। ਉਹ ਪਹਿਲਾਂ ਸੈਰ ਸਪਾਟਾ ਟੂਰਿਸਟ ਮੰਤਰੀ ਸੀ ਅਨਮੋਲ ਗਗਨ ਮਾਨ ਹੁਣੀ। ਚੇਤਨ ਸਿੰਘ ਜੋੜਾ ਮਾਜਰਾ, ਜਿਨ੍ਹਾਂ ਦੇ ਕੋਲੇ ਵਿਭਾਗ ਸੀਗਾ, ਸੰਚਾਰ ਵਿਭਾਗ ਸੀ, ਉਹਨਾਂ ਨੇ ਵੀ ਅਸਤੀਫਾ ਦੇ ਦਿੱਤਾ ਹੈ। Balkar Singh local body minister ਸੀ, ਉਹਨਾਂ ਨੇ ਵੀ ਆਪਣਾ ਅਸਤੀਫਾ ਜਿਹੜਾ ਦਿੱਤਾ ਹੈ। ਰੈਵਨਿਊ ਡਿਪਾਰਟਮੈਂਟ ਬ੍ਰਹਮ ਸ਼ੰਕਰ ਜਿੰਪਾ ਹੁਣਾਂ ਦੇ ਕੋਲੇ ਸੀਗਾ, ਉਹਨਾਂ ਨੇ ਵੀ ਅਸਤੀਫਾ ਦੇ ਦਿੱਤਾ ਹੈ। ਤਾਂ ਇਹ ਚਾਰ ਮੰਤਰਾਲੇ ਖਾਲੀ ਹੋਏ ਨੇ। ਹਾਲਾਂਕਿ ਖੇਡ ਵਿਭਾਗ ਪਹਿਲਾਂ ਤੋਂ ਖਾਲੀ ਸੀ, ਜਦੋਂ ਤੋਂ ਗੁਰਮੀਤ ਸਿੰਘ ਮੀਤ ਹੇਅਰ ਐਮਪੀ ਦੀ ਚੋਣ ਜਿੱਤ ਕੇ ਜਾਂਦੇ ਨੇ ਤਾਂ ਉਹਨਾਂ ਨੂੰ ਅਸਤੀਫਾ ਦੇਣਾ ਪੈਂਦਾ ਹੈ ਕੈਬਨਿਟ ਦੇ ਅਹੁਦੇ ਤੋਂ, ਤਾਂ ਉਹ ਵੀ ਵਿਭਾਗ ਜੇ ਖਾਲੀ ਹੈ। ਤਾਂ ਨਵੇਂ ਮੰਤਰੀ ਕਿਹੜੇ ਪੰਜ ਨਵੇਂ ਚਿਹਰੇ ਨੇ ਜਿਹੜੇ ਚਰਚਾ ਦਾ ਵਿਸ਼ਾ ਬਣੇ ਹੋਏ ਨੇ, ਹੌਟ ਜਿਹੜੀ ਡਿਬੇਟ ਦੇ ਵਿੱਚ ਉਹਨਾਂ ਦਾ ਨਾਮ ਜਿਹੜਾ ਸਾਹਮਣੇ ਆ ਰਿਹਾ, ਉਹ ਵੀ ਤੁਹਾਨੂੰ ਜਾਣਕਾਰੀ ਦਿੰਨੇ ਆ ਕਿ ਕਿਹੜੇ-ਕਿਹੜੇ ਨਵੇਂ ਚਿਹਰੇ ਨੂੰ ਕਿਹੜਾ-ਕਿਹੜਾ ਮੰਤਰਾਲੇ ਜਿਹੜਾ ਆ ਉਹ ਦਿੱਤਾ ਜਾ ਸਕਦਾ ਹੈ। ਫਿਲਹਾਲ ਸੋਰਸਸ ਤੋਂ ਇਹੀ ਜਾਣਕਾਰੀ ਮਿਲ ਪਾ ਰਹੀ ਹੈ ਕਿ ਅੱਜ ਸ਼ਾਮ ਪੰਜ ਵਜੇ ਦੇ ਕਰੀਬ ਜਿਹੜਾ ਸਮਾਂ ਆ ਉਹ ਰਾਜਪਾਲ ਦੇ ਕੋਲੋਂ ਮੰਗਿਆ ਗਿਆ ਗੁਲਾਬ ਚੰਦ ਕਟਾਰੀਆ ਹੁਣਾਂ ਦੇ ਵੱਲੋਂ, ਸ਼ਾਮ ਪੰਜ ਵਜੇ ਦੇ ਕਰੀਬ ਸਹੁੰ ਚੁਕਾਈ ਜਾ ਸਕਦੀ ਹੈ। ਸੋਰਸਸ ਤੋਂ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਡਾਕਟਰ ਰਵਜੋਤ ਸਿੰਘ ਹੁਣਾਂ ਦੀ ਗੱਲ ਕਰਦੇ ਹਾਂ ਤਾਂ ਇਹ ਵੀ ਇੱਕ ਯੰਗ ਚਿਹਰਾ ਨੇ, ਨੌਜਵਾਨ ਚਿਹਰਾ ਨੇ। ਹੁਸ਼ਿਆਰਪੁਰ ਦੇ ਸ਼ਾਮ ਚੁਰਾਸੀ ਤੋਂ ਇਹ ਵਿਧਾਇਕ ਚੁਣੇ ਗਏ ਨੇ। ਵੀਹ ਸੌ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਟਿਕਟ ਤੇ ਇਹ ਚੋਣ ਲੜੇ ਸੀ। ਹੁਣ ਬ੍ਰਹਮ ਸ਼ੰਕਰ ਜਿੰਪਾ ਹੁਣਾਂ ਦੇ ਕੋਲੇ ਰੈਵਨਿਊ ਡਿਪਾਰਟਮੈਂਟ ਸੀ ਔਰ ਏਰੀਆ ਉਹੀ ਹੈ, ਹੁਸ਼ਿਆਰਪੁਰ ਦਾ ਹੀ ਏਰੀਆ। ਬ੍ਰਹਮ ਸ਼ੰਕਰ ਜਿੰਪਾ ਹੁਣੀ ਵੀ ਹੁਸ਼ਿਆਰਪੁਰ ਦੇ ਨਾਲ ਸੰਬੰਧ ਰੱਖਦੇ ਨੇ, ਉੱਥੋਂ ਹੀ ਉਹ ਵਿਧਾਇਕ ਚੁਣ ਕੇ ਆਏ ਨੇ ਔਰ ਉਹੀ ਏਰੀਏ ਦੇ ਵਿੱਚ ਡਾਕਟਰ ਰਵਜੋਤ ਸਿੰਘ ਹੁਣਾਂ ਦਾ ਨਾਮ ਹੀ ਸਾਹਮਣੇ ਆ ਰਿਹਾ ਹੈ। ਦੱਸਿਆ ਜਾ ਰਿਹਾ ਕਿ ਇਹ ਯੰਗ ਨੇ, ਇਹਨਾਂ ਨੂੰ ਖੇਡ ਵਿਭਾਗ ਵੀ ਦਿੱਤਾ ਜਾ ਸਕਦਾ ਹੈ ਔਰ ਰੈਵਨਿਊ ਡਿਪਾਰਟਮੈਂਟ ਦੇ ਉੱਪਰ ਵੀ ਚਰਚਾ ਚੱਲ ਰਹੀ ਹੈ ਕਿ ਇਹ ਦੋਨੋਂ ਮੰਤਰਾਲੇ ਜਿਹੜੇ ਆ ਇਹਨਾਂ ਦੇ ਵਿੱਚੋਂ ਦੋਵੇਂ ਵੀ ਮਿਲ ਸਕਦੇ ਆ ਔਰ ਇੱਕ ਵੀ ਮਿਲ ਸਕਦਾ ਹੈ। ਡਾਕਟਰ ਰਵਜੋਤ ਹੁਣੀ ਨੌਜਵਾਨ ਚਿਹਰਾ ਨੇ ਤਾਂ ਇਸ ਰੇਸ ਦੇ ਵਿੱਚ ਨੇ ਕਿ ਇਹਨਾਂ ਨੂੰ ਖੇਡ ਮੰਤਰਾਲੇ ਦਿੱਤਾ ਜਾ ਸਕਦਾ ਹੈ, ਜਿਹੜੀ ਸੋਰਸਸ ਤੋਂ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਉਸ ਤੋਂ ਬਾਅਦ ਦੇ ਵਿੱਚ ਦੁਆਬੇ ਏਰੀਆ ਦੀ ਗੱਲ ਕਰਦੇ ਹਾਂ ਜਲੰਧਰ ਦੀ, ਤਾਂ ਜਿਵੇਂ ਬਾਈ ਇਲੈਕਸ਼ਨ ਹੋਈਆਂ ਜਲੰਧਰ ਦੀ ਵੈਸਟ ਸੀਟ ਦੇ ਉੱਪਰ, ਪੱਛਮੀ ਸੀਟ ਦੇ ਉੱਪਰ ਜਿੰਨਾ ਘਮਾਸਾਨ, ਜਿੰਨਾ ਰੋਮਾਂਚਕ ਮੁਕਾਬਲਾ ਮਿਲਿਆ। ਮੋਹਿੰਦਰ ਭਗਤ ਹੁਣਾਂ ਨੇ ਜਿਵੇਂ ਬਾਜੀ ਜਿੱਤੀ ਹੈ, ਉਹ ਕਾਬਲੇ ਤਾਰੀਫ ਹੈ, ਹਰੇਕ ਦੀ ਨਿਗਾਹ ਦੇ ਵਿੱਚ ਸੀਟ ਸੀ। ਤਾਂ ਉਸ ਤੋਂ ਬਾਅਦ ਇਹ ਵੀ ਕਿਹਾ ਗਿਆ ਕਿ ਮਹਿੰਦਰ ਭਗਤ ਹੁਣਾਂ ਨੂੰ ਜ਼ਰੂਰ ਕੈਬਨਿਟ ਦੇ ਵਿੱਚ ਸ਼ਾਮਲ ਕੀਤਾ ਜਾਵੇਗਾ। ਹੁਣ ਬਲਕਾਰ ਸਿੰਘ ਹੁਣੀ ਜਿਹੜੇ ਆਊਟ ਹੋਏ ਨੇ ਕੈਬਨਿਟ ਦੇ ਵਿੱਚੋਂ, ਉਹਨਾਂ ਦੇ ਕੋਲੇ ਲੋਕਲ ਬਾਡੀ ਮੰਤਰਾਲੇ ਸੀ, ਤਾਂ ਇਹ ਵੀ ਚਰਚਾ ਹੈ ਕਿ ਮਹਿੰਦਰ ਭਗਤ ਹੁਣਾਂ ਨੂੰ ਲੋਕਲ ਬਾਡੀ ਮੰਤਰਾਲੇ ਦਿੱਤਾ ਜਾ ਸਕਦਾ ਹੈ, ਕਿਉਂਕਿ ਜਿਹੜੇ ਏਰੀਏ ਦੇ ਵਿੱਚ ਗੱਲ ਕਰੀਏ, ਬਲਕਾਰ ਸਿੰਘ ਹੁਣਾਂ ਦਾ ਵੀ ਦੁਆਬਾ ਏਰੀਆ ਹੈ, ਕਰਤਾਰਪੁਰ ਤੋਂ ਇਹ ਵਿਧਾਇਕ ਬਣੇ ਸੀ ਔਰ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੂੰ ਕੈਬਨਿਟ ਦੇ ਵਿੱਚ ਸ਼ਾਮਿਲ ਕੀਤਾ ਗਿਆ। ਹਾਲਾਂਕਿ ਸੁਰਖੀਆਂ ਦੇ ਵਿੱਚ ਰਹੇ ਨੇ ਜਿਹੜੇ ਬਲਕਾਰ ਸਿੰਘ ਹੁਣੀ ਨੇ, ਇਹ ਸੁਰਖੀਆਂ ਦੇ ਵਿੱਚ ਵੀ ਕਾਫੀ ਰਹੇ ਨੇ, ਕੰਟਰੋਵਰਸੀਆਂ ਵੀ ਕਾਫੀ ਛਿੜੀਆਂ ਰਹੀਆਂ, ਚਾਹੇ ਉਹ ਅਸੀਂ ਮਜੀਠੀਆ ਹੁਣਾਂ ਦੇ ਨਾਲ ਗੱਲਬਾਤ ਕਰੀਏ, ਚਾਹੇ ਇਹਨਾਂ ਦੀ ਇੱਕ ਕਥਿਤ ਵੀਡੀਓ ਦੇ ਬਾਰੇ ਦੇ ਵਿੱਚ ਗੱਲ ਕਰੀਏ, ਤਾਂ ਕਾਫੀ ਇਹਨਾਂ ਜਿਹੜੇ ਇਹ ਚਰਚਾ ਦੇ ਵਿੱਚ ਰਹੇ ਨੇ। ਤਾਂ ਹੁਣ ਮਹਿੰਦਰ ਭਗਤ ਹੁਣਾਂ ਦੇ ਨਾਮ ਦੇ ਉੱਪਰ ਇਹ ਚਰਚਾ ਚੱਲ ਰਹੀ ਹੈ ਕਿ ਇਹਨਾਂ ਨੂੰ ਲੋਕਲ ਬਾਡੀ ਮੰਤਰਾਲੇ ਜਿਹੜਾ ਆ ਉਹ ਦਿੱਤਾ ਜਾ ਸਕਦਾ ਹੈ। ਸੋ ਇਸ ਦੇ ਨਾਲ ਹੀ ਅਸੀਂ ਜੇਕਰ ਗੱਲ ਕਰਦੇ ਹਾਂ ਮੰਤਰੀ ਅਨਮੋਲ ਗਗਨ ਮਾਨ ਹੁਣਾਂ ਦੀ, ਉਹਨਾਂ ਨੇ ਵੀ ਅਸਤੀਫਾ ਦੇ ਦਿੱਤਾ ਹੈ। ਉਹਨਾਂ ਦੇ ਕੋਲੇ ਸੈਰ ਸਪਾਟਾ ਸੀਗਾ, ਸੈਰ ਸਪਾਟਾ ਤੇ ਸੱਭਿਆਚਾਰਕ ਮਾਮਲਿਆਂ ਦੇ ਬਾਰੇ ਦੇ ਵਿੱਚ ਉਹ ਮੰਤਰੀ ਸੀ, ਤਾਂ ਉਹਨਾਂ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਕਿ ਇੱਥੇ ਨਾਮ ਤਰੁਣਪ੍ਰੀਤ ਸਿੰਘ ਸੌਂਦ ਹੁਣਾਂ ਦਾ ਔਰ ਨਾਲ ਹੋਰ ਵੀ ਜਿਹੜੇ ਵਿਧਾਇਕ ਨੇ ਉਹਨਾਂ ਦਾ ਵੀ ਨਾਮ, ਹਰਦੀਪ ਸਿੰਘ ਮੁੰਡੀਆਂ ਹੁਣਾਂ ਦਾ ਨਾਮ ਵੀ ਸਾਹਮਣੇ ਆ ਰਿਹਾ ਹੈ। ਹੁਣ ਇਹ ਵੀ ਕਿਹਾ ਜਾ ਰਿਹਾ ਕਿ ਤਰੁਣਪ੍ਰੀਤ ਸਿੰਘ ਸੌਂਦ ਹੁਣਾਂ ਨੂੰ ਜਿਹੜਾ ਮੰਤਰਾਲੇ ਹੈ ਸੈਰ ਸਪਾਟਾ ਤੇ ਸੱਭਿਆਚਾਰਕ ਮੰਤਰਾਲੇ ਵੀ ਦਿੱਤਾ ਜਾ ਸਕਦਾ ਹੈ। ਹਾਲਾਂਕਿ ਜਿਹੜੇ ਸੌਂਦ ਨੇ, ਇਹ ਤੁਹਾਨੂੰ ਦੱਸ ਦਿੰਦੇ ਆ ਕਿ ਕਿੱਥੋਂ ਇਲੈਕਟ ਹੋ ਕੇ ਆਏ ਨੇ ਔਰ ਕੀ ਇਹਨਾਂ ਦਾ ਰਾਜਨੀਤੀ ਨੂੰ ਲੈ ਕੇ ਕੀ ਪਿਛੋਕੜ ਰਿਹਾ, ਤਾਂ ਉਹ ਵੀ ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਆ। ਤਰੁਣਪ੍ਰੀਤ ਸਿੰਘ ਸੌਂਦ ਜਿਹੜੇ ਨੇ ਉਹ ਖੰਨਾ ਤੋਂ ਵਿਧਾਇਕ ਨੇ, ਆਮ ਆਦਮੀ ਪਾਰਟੀ ਦੀ ਟਿਕਟ ਤੇ ਵੀਹ ਸੌ ਬਾਈ ਦੇ ਵਿੱਚ ਲੜਦੇ ਨੇ ਔਰ ਖੰਨਾ ਤੋਂ ਇਹ ਲੀਡ ਦੇ ਨਾਲ ਜਿੱਤੇ ਸੀ ਔਰ ਇਹਨਾਂ ਦਾ ਨਾਮ ਜਿਹੜਾ ਸਾਹਮਣੇ ਆ ਰਿਹਾ ਕਿ ਇਹਨਾਂ ਨੂੰ ਜਿਹੜਾ ਸੈਰ ਸਪਾਟਾ ਤੇ ਸੱਭਿਆਚਾਰਕ ਵਿਭਾਗ ਦਿੱਤਾ ਜਾ ਸਕਦਾ ਹੈ। ਇਹ ਚਰਚਾਵਾਂ ਚੱਲ ਰਹੀਆਂ ਨੇ, ਸੋਰਸਸ ਤੋਂ ਇਹ ਜਾਣਕਾਰੀ ਜਿਹੜੀ ਸਾਨੂੰ ਮਿਲ ਪਾ ਰਹੀ ਹੈ। ਇਸ ਦੇ ਨਾਲ ਹੀ ਹਰਦੀਪ ਸਿੰਘ ਮੁੰਡੀਆਂ ਹੁਣਾਂ ਦੀ ਗੱਲ ਕਰਦੇ ਹਾਂ ਤਾਂ ਉਹ ਵੀ ਸਾਹਨੇਵਾਲ ਤੋਂ ਵਿਧਾਇਕ ਨੇ। ਹਾਲਾਂਕਿ ਸਾਹਨੇਵਾਲ ਤੇ ਖੰਨਾ ਆ ਇਹ ਇੱਕੋ ਏਰੀਆ ਪੈ ਜਾਂਦਾ ਹੈ, ਇੱਕੋ ਇਲਾਕਾ ਪੈ ਜਾਂਦਾ ਹੈ, ਤਾਂ ਇਹ ਕਾਫੀ ਟਫ ਹੋ ਸਕਦਾ ਹੈ ਕਿ ਇਹਨਾਂ ਦੇ ਵਿੱਚ ਮੰਤਰਾਲਿਆਂ ਦੀ ਵੰਡ ਕਿਵੇਂ ਕੀਤੀ ਜਾ ਸਕਦੀ ਹੈ। ਹਾਲਾਂਕਿ ਹਰਦੀਪ ਸਿੰਘ ਮੁੰਡੀਆਂ ਹੁਣਾਂ ਦਾ ਜਿਹੜਾ ਨਾਮ ਚਰਚਾ ਦੇ ਵਿੱਚ ਜੁੜਿਆ ਹੋਇਆ ਔਰ ਇਹਨਾਂ ਨੂੰ ਇਹ ਕਿਹਾ ਜਾ ਰਿਹਾ ਕਿ ਇਹਨਾਂ ਨੂੰ ਬਾਗਬਾਨੀ ਵਿਭਾਗ ਜਿਹੜਾ ਉਹ ਦਿੱਤਾ ਜਾ ਸਕਦਾ ਹੈ। ਬਾਗਬਾਨੀ ਤੇ ਲੋਕ ਸੰਪਰਕ ਮੰਤਰੀ ਪਹਿਲਾਂ ਚੇਤਨ ਸਿੰਘ ਜੌੜਾ ਮਾਜਰਾ ਹੋਣਾ ਸੀ, ਹੁਣ ਦੱਸਿਆ ਜਾ ਰਿਹਾ ਕਿ ਇਹ ਮੰਤਰਾਲਿਆਂ ਦੇ ਵਿੱਚੋਂ ਇਹਨਾਂ ਨੂੰ ਮੰਤਰਾਲਾ ਜਿਹੜਾ ਆ ਉਹ ਦਿੱਤਾ ਜਾ ਸਕਦਾ ਹੈ। ਔਰ ਇਸ ਦੇ ਨਾਲ ਕੀ ਬਰਿੰਦਰ ਗੋਇਲ ਹੁਣਾਂ ਦਾ ਨਾਮ ਵੀ ਸਾਹਮਣੇ ਆ ਰਿਹਾ ਹੈ। ਬਰਿੰਦਰ ਗੋਇਲ ਹੁਣੀ ਤੁਹਾਨੂੰ ਦੱਸ ਦਈਏ ਕਿ ਲਹਿਰਾ ਗਾਗਾ ਤੋਂ ਇਹ ਵਿਧਾਇਕ ਨੇ, ਲਹਿਰਾ ਗਾਗਾ ਤੋਂ ਚੁਣ ਕੇ ਇਹ ਆਏ ਨੇ।
ਔਰ ਇਹਨਾਂ ਨੇ ਸਾਬਕਾ ਸੀਐਮ ਰਜਿੰਦਰ ਕੌਰ ਭੱਠਲ ਹੁਣਾਂ ਨੂੰ ਹਰਾਇਆ। ਢੀਂਡਸਾ ਪਰਿਵਾਰ ਦੀ ਗੱਲ ਕਰੀਏ ਤਾਂ ਢੀਂਡਸਾ ਪਰਿਵਾਰ ਨੂੰ ਹਰਾਇਆ, ਤਾਂ ਇਹ ਵੀ ਕਾਫੀ ਵੱਡੇ ਨਾਮਵਰ ਚਿਹਰਾ ਨੇ। ਉਧਰਲੀ ਸੰਗਰੂਰ ਵਾਲੀ ਸਾਈਡ, ਧੂਰੀ ਵਾਲੀ ਸਾਈਡ, ਲਹਿਰਾ ਗਾਗਾ ਵਾਲੀ ਸਾਈਡ ਦੇ ਵੱਡਾ ਚਿਹਰਾ ਇਹਨਾਂ ਨੂੰ ਮੰਨਿਆ ਜਾਂਦਾ। ਤਾਂ ਇਹ ਪੰਜ ਨਵੇਂ ਨਾਮ ਨੇ ਜਿਨ੍ਹਾਂ ਦੇ ਨਾਵਾਂ ਦੇ ਉੱਪਰ ਚਰਚਾ ਹੋ ਰਹੀ ਹੈ। ਮੰਤਰਾਲੇ, revenue department, local body minister, ਬਾਗਬਾਨੀ ਤੇ ਲੋਕ ਸੰਪਰਕ ਵਿਭਾਗ ਖਾਲੀ ਹੋਇਆ, ਸੈਰ ਸਪਾਟਾ ਤੇ ਸੱਭਿਆਚਾਰ ਵਿਭਾਗ ਖਾਲੀ ਹੋਇਆ। ਹੁਣ ਇਹਨਾਂ ਵਿਭਾਗਾਂ ਦੀ ਵੰਡ ਕਿਵੇਂ ਕੀਤੀ ਜਾ ਸਕਦੀ ਹੈ? ਖੇਡ ਮੰਤਰਾਲਾ ਵੀ ਪਹਿਲਾਂ ਤੋਂ ਜਿਹੜਾ ਆ ਉਹ ਵੀ ਖਾਲੀ ਹੋਇਆ। ਹੁਣ ਡਾਕਟਰ ਰਵਜੋਤ ਜਿਹੜੇ ਸ਼ਾਮ ਚੁਰਾਸੀ ਹੁਸ਼ਿਆਰਪੁਰ ਤੋਂ ਵਿਧਾਇਕ ਚੁਣ ਕੇ ਆਏ ਨੇ, ਉਹਨਾਂ ਦੀ ਚਰਚਾ ਚੱਲ ਰਹੀ ਹੈ ਕਿ ਉਹਨਾਂ ਉਹ ਕਾਫੀ ਯੰਗ ਨੇ, ਉਹਨਾਂ ਨੂੰ ਖੇਡ ਮੰਤਰਾਲਾ ਦਿੱਤਾ ਜਾ ਸਕਦਾ ਹੈ ਜਾਂ ਫਿਰ ਉਹਨਾਂ ਨੂੰ ਰੈਵਨਿਊ ਡਿਪਾਰਟਮੈਂਟ ਵੀ ਦਿੱਤਾ ਜਾ ਸਕਦਾ, ਪਰ ਖੇਡ ਮੰਤਰਾਲੇ ਤੇ ਕਾਫੀ ਚਰਚਾ ਜਿਹੜੀ ਹੈ ਉਹ ਚੱਲ ਰਹੀ ਹੈ। ਉਸ ਤੋਂ ਬਾਅਦ ਤਰੁਣਪ੍ਰੀਤ ਸਿੰਘ ਸੌਂਦ ਹੁਣਾਂ ਦੀ ਗੱਲ ਕਰਦੇ ਹਾਂ ਤਾਂ ਇਹਨਾਂ ਨੂੰ ਕਿਹਾ ਜਾ ਰਿਹਾ ਕਿ ਸੈਰ ਸਪਾਟਾ ਤੇ ਜਿਹੜਾ ਸੱਭਿਆਚਾਰਕ ਵਿਭਾਗ ਆ ਉਹ ਦਿੱਤਾ ਜਾ ਸਕਦਾ ਹੈ। ਔਰ ਇਹ ਦੱਸ ਦਈਏ ਕਿ ਖੰਨਾ ਤੋਂ ਇਹ ਵਿਧਾਇਕ ਨੇ, ਇਹਨਾਂ ਦੇ ਨਾਲ ਹੀ ਹਰਦੀਪ ਸਿੰਘ ਮੁੰਡੀਆ ਹੁਣੀ ਜਿਹੜੇ ਨੇ ਉਹ ਵੀ ਉਧਰਲੇ ਏਰੀਏ ਦੇ ਨਾਲ ਹੀ ਸੰਬੰਧ ਰੱਖਦੇ ਨੇ, ਸਾਹਨੇਵਾਲ ਤੋਂ ਉਹ ਵਿਧਾਇਕ ਚੁਣੇ ਹੋਏ ਨੇ। ਉਹਨਾਂ ਨੂੰ ਦੱਸਿਆ ਜਾ ਰਿਹਾ ਕਿ ਬਾਗਬਾਨੀ ਤੇ ਜਾਂ ਫਿਰ ਲੋਕ ਸੰਪਰਕ ਵਿਭਾਗ ਜਿਹੜਾ ਉਹ ਦਿੱਤਾ ਜਾ ਸਕਦਾ ਹੈ। ਬਰਿੰਦਰ ਗੋਇਲ ਹੁਣਾਂ ਦੀ ਗੱਲ ਕਰੀਏ ਤਾਂ ਰੈਵਨਿਊ ਡਿਪਾਰਟਮੈਂਟ ਨੂੰ ਲੈ ਕੇ, ਰੈਵਨਿਊ ਵਿਭਾਗ ਨੂੰ ਲੈ ਕੇ ਬਰਿੰਦਰ ਗੋਇਲ ਹੁਣਾਂ ਦਾ ਨਾਮ ਚਰਚਾ ਦੇ ਵਿੱਚ ਜੁੜਿਆ ਹੋਇਆ ਹੈ। ਲੋਕਲ ਬਾਡੀ ਮੰਤਰਾਲੇ ਦੀ ਗੱਲ ਕਰਦੇ ਹਾਂ ਤਾਂ ਪਹਿਲਾਂ ਬਲਕਾਰ ਸਿੰਘ ਹੁਣਾਂ ਦੇ ਕੋਲੇ ਸੀ। ਬਲਕਾਰ ਸਿੰਘ ਕਰਤਾਰਪੁਰ ਤੋਂ ਇਹ ਐਮਐਲਏ ਚੁਣੇ ਗਏ ਨੇ, ਦੁਆਬੇ ਦੀ ਸਿਆਸਤ ਦੇ ਨਾਲ ਇਹ ਸੰਬੰਧ ਰੱਖਦੇ ਨੇ। ਔਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਮਹਿੰਦਰ ਭਗਤ ਵੀ ਦੁਆਬੇ ਦੇ ਨੇ। ਜਲੰਧਰ ਪੱਛਮੀ ਸੀਟ ਤੋਂ ਇਹ ਬਾਈ ਇਲੈਕਸ਼ਨ ਬੜੀ ਵੱਡੀ ਜਿੱਤ ਦੇ ਨਾਲ ਇਹ ਕਬੂਲੇ ਗਏ ਨੇ ਲੋਕਾਂ ਦੀ ਹਜ਼ੂਰੀ ਦੇ ਵਿੱਚ। ਔਰ ਇਹ ਵੀ ਕਿਹਾ ਜਾ ਰਿਹਾ ਕਿ ਇਹਨਾਂ ਨੂੰ ਲੋਕਲ ਬਾਡੀ ਮੰਤਰਾਲੇ ਦਿੱਤਾ ਜਾ ਸਕਦਾ ਹੈ। ਤਾਂ ਇਹ ਮੰਤਰਾਲੇ ਨੇ, ਇਹ ਮਹਿਕਮੇ ਨੇ, ਇਹਨਾਂ ਦੇ ਨਾਵਾਂ ਦੇ ਉੱਪਰ ਇਹਨਾਂ ਇਹਨਾਂ ਚਿਹਰਿਆਂ ਦੀ ਚਰਚਾ ਚੱਲ ਰਹੀ ਹੈ। ਵੱਡੀ ਖਬਰ ਹੈ, ਅੱਜ ਸ਼ਾਮ ਕਰੀਬ ਪੰਜ ਵਜੇ ਤੇ ਦੱਸਿਆ ਜਾ ਰਿਹਾ ਹੈ ਕਿ ਇਹ ਨਵੇਂ ਮੰਤਰੀ।